ਕੋਈ ਇੰਸਟੀਟਿਊਟ ਆ, ਔਨਲਾਈਨ ਜਾਂ ਆਫਲਾਈਨ, ਤੁਸੀਂ ਉਹਨੂੰ ਜੁਆਇਨ ਕਰੋ।
ਹੂੰ
ਜੇ ਜਦੋਂ ਤੁਸੀਂ ਉਸ ਇੰਸਟੀਟਿਊਟ ਦੇ ਵਿੱਚ ਆਪਣੀ ਪ੍ਰੋਪਰ ਤਿਆਰੀ ਕਰੋਗੇ, ਉਸ ਤਿਆਰੀ ਦੇ ਨਾਲ ਤੁਹਾਡੀ ਗ੍ਰੈਜੂਏਸ਼ਨ ਦੀ ਵੀ ਤਿਆਰੀ ਹੋ ਜਾਊਗੀ।
ਹੂੰ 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 ਹੂੰ
ਸੋ ਤਿੰਨ ਸਾਲ ਦੇ ਵਿੱਚ ਤੁਸੀਂ ਆਪਣੀ ਜਦੋਂ ਗ੍ਰੈਜੂਏਸ਼ਨ ਕੰਪਲੀਟ ਕਰੋਗੇ, ਤੁਸੀਂ ਫੁੱਲੀ ਪ੍ਰਿਪੇਅਰ ਹੋਵੋਗੇ, ਸੈਂਟਰਲ ਲੈਵਲ ਦਾ ਜਾਂ ਸਟੇਟ ਲੈਵਲ ਦਾ ਕੋਈ ਵੀ ਜੋ ਆਪਣਾ ਗੌਰਮੈਂਟ ਐਗਜ਼ਾਮ ਆ, ਉਹ ਕਲੀਅਰ ਕਰ ਸਕਦੇ ਆ।
ਅ, ਅ, ਗੁਰਪ੍ਰੀਤ, ਤੁਹਾਡਾ ਪੇਪਰ ਫਸਟ ਅਟੈਂਪਟ ਦੇ ਵਿੱਚ ਹੀ ਹੈ ਨਾ ਕਲੀਅਰ ਹੋ ਗਿਆ, ਸੋ ਸ਼ੁਰੂ ਤੋਂ ਹੀ ਸੋਚਿਆ ਹੋਇਆ ਸੀ ਕਿ ਮੈਂ ਸਬ ਹਾਂ
ਨਹੀਂ, ਮੇਰਾ ਫਸਟ ਅਟੈਂਪਟ ਦੇ ਵਿੱਚ ਨਹੀਂ ਹੋਇਆ। ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਸਬ ਇੰਸਪੈਕਟਰ ਦੀ ਪੋਸਟ ਆਈ ਸੀ ਪੰਜਾਂ ਸਾਲਾਂ ਬਾਅਦ, ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਗਵਰਨਮੈਂਟ ਸੀ।
ਅੱਛਾ ਅੱਛਾ ਹਾਂ
ਉਹ ਐਗਜ਼ਾਮ ਮੈਂ ਦਿੱਤਾ ਸੀ, ਅਪੀਅਰ ਕੀਤਾ ਸੀ ਫਸਟ ਟਾਈਮ ਸਬ ਇੰਸਪੈਕਟਰ ਦਾ।
ਹੂੰ
ਮੇਰੇ ਬਹੁਤ ਵਧੀਆ ਮੈਂ ਸਕੋਰ ਕੀਤਾ ਉਹਦੇ ਵਿੱਚ, ਪਰ ਅਨਫੋਰਚੂਨੇਟਲੀ ਉਹ ਪੇਪਰ ਲੀਕ ਹੋ ਗਿਆ ਸੀ।
ਹੂੰ
ਮੈਂ ਉਹਦੇ ਤੋਂ ਬਾਅਦ ਬਹੁਤ ਜ਼ਿਆਦਾ ਡੀਮੋਟੀਵੇਟ ਹੋਇਆ ਕਿ ਇੰਨੀ ਮਿਹਨਤ ਕੀਤੀ ਹੈ, ਇੰਨਾ ਵਧੀਆ ਸਕੋਰ, ਈਵਨ ਕਿ ਉਸ ਵੇਲੇ ਉਹ ਪੇਪਰ ਨਾ ਲੀਕ ਹੁੰਦਾ, ਮੇਰੇ ਛੇ ਸੌ ਪਲੱਸ ਮਾਰਕਸ ਸੀ ਉਦੋਂ।
ਅੱਛਾ, ਫਿਰ ਉਹ ਪੇਪਰ ਹੂੰ ਹਾਂ ਅੱਛਾ।
ਉਹ ਬਹੁਤ ਡਿਫੀਕਲਟ ਪੇਪਰ ਸੀ ਅਤੇ ਮੈਨੂੰ ਲੱਗਦਾ ਕਿ ਛੇ ਸੌ ਮਾਰਕਸ ਉਹਦੇ ਵਿੱਚ ਮੇਰਾ ਆਰਾਮ ਨਾਲ ਹੋ ਜਾਣਾ ਸੀ, ਪਰ ਲੀਕ ਹੋਇਆ।
ਹੂੰ ਹੂੰ
ਫਿਰ ਚਲੋ ਡੀਮੋਟੀਵੇਟ ਹੋਏ ਆ, ਆਪਣੇ ਆਪ ਨੂੰ ਸੈਲਫ ਮੋਟੀਵੇਟ ਕੀਤਾ, ਹੌਸਲਾ ਦਿੱਤਾ।
ਹੂੰ ਹੂੰ
ਫਿਰ ਗੌਰਮੈਂਟ ਚੇਂਜ ਹੋਈ ਆ, ਜਿਵੇਂ ਕਿ ਤੁਹਾਨੂੰ ਪਤਾ ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਕਿ ਅਸੀਂ ਜੋਬਸ ਲੈ ਕੇ ਆਵਾਂਗੇ।
ਹੂੰ ਹੂੰ ਹੂੰ
ਫਿਰ ਆਉਂਦੇ ਹੀ ਉਹਨਾਂ ਨੇ ਜਿਹੜਾ ਪੇਪਰ ਰੱਦ ਹੋਇਆ ਸੀ, ਉਹਨੂੰ ਦੁਬਾਰਾ ਕੰਡਕਟ ਕਰਵਾਇਆ ਅਤੇ ਮੈਂ ਉਸ ਪੇਪਰ ਦੇ ਵਿੱਚ ਦਸ ਨੰਬਰਾਂ ਤੋਂ ਰਹਿ ਗਿਆ ਸੀ।
ਹੂੰ ਅੱਛਾ।
ਉਹਦੀ ਮੇਰੀ ਜੋ ਜਨਰਲ ਕੈਟਾਗਰੀ ਦੀ ਕੱਟ ਆਫ ਗਈ ਸੀ, ਉਹ ਛੇ ਸੌ ਤੇਈ ਨੰਬਰ ਗਏ ਸੀ।
ਅੱਛਾ ਅੱਛਾ।
ਹਾਂਜੀ, ਅਤੇ ਮੇਰੇ ਛੇ ਸੌ ਤੇਰ੍ਹਾਂ ਨੰਬਰ ਆਏ ਸੀ ਅਤੇ ਫਿਰ ਉਹ ਦਸ ਨੰਬਰਾਂ ਕਰਕੇ ਮੈਂ ਰਹਿ ਗਿਆ।
ਅੱਛਾ।
ਫਿਰ ਥੋੜ੍ਹਾ ਜਿਹਾ ਡੀਮੋਟੀਵੇਟ ਹੋਏ ਆ ਕਿ ਇੰਨਾ ਚਿਰ ਹੋ ਗਿਆ ਪੜ੍ਹਦੇ ਨੂੰ, ਕਿਉਂਕਿ ਇੱਕ ਐਸਪੀਰੈਂਟ ਲਈ, ਸਟੂਡੈਂਟ ਲਈ ਲੰਮੇ ਸਮੇਂ ਤੱਕ ਪੜ੍ਹਨਾ ਨਾ ਬਹੁਤ ਜ਼ਿਆਦਾ ਆਪਣੇ ਆਪ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ, ਕਿਉਂਕਿ ਸੋ ਸੋਸ਼ਲ ਜਿਹੜਾ ਪ੍ਰੈਸ਼ਰ ਹੋਊਗਾ ਨਾ, ਉਹਨੂੰ ਮੈਨੇਜ ਕਰਨਾ ਮੈਨੂੰ ਲੱਗਦਾ ਸਭ ਤੋਂ ਵੱਧ ਔਖਾ ਜਿਹੜੀ ਆਪਣੀ ਸੁਸਾਇਟੀ।
ਹੂੰ ਹੂੰ ਔਖਾ। ਹੂੰ ਕਿਉਂਕਿ ਨਾਲ ਦੇ, ਹਾਂ, ਨਾਲ ਦੇ ਕਹਿਣ ਲੱਗ ਜੂਗੇ, ਲੈ ਇੰਨੀ ਦੇਰ ਤੋਂ ਪੜ੍ਹੀ ਜਾਂਦਾ।
ਈਵਨ ਉਹ ਕਹਿੰਦੇ ਆ ਕਿ ਤੁਸੀਂ ਪੜ੍ਹਦੇ ਵੀ, ਬੱਚਾ ਤੁਹਾਡਾ ਪੜ੍ਹਦਾ ਵੀ ਹੈ ਕਿ ਨਹੀਂ, ਇਹਨੂੰ ਵੇਖੋ।
ਹਾਂ
ਈਵਨ ਕਿ ਕਈ ਵਾਰ ਇੱਦਾਂ ਵੀ ਹੋਇਆ ਕਿ ਸਾਡੇ ਜੋ ਰਿਸ਼ਤੇਦਾਰ ਆ, ਉਹ ਮੇਰੇ ਮੰਮੀ ਪਾਪਾ ਨੂੰ ਆਖਦੇ ਕਿ ਇਹ ਦਰਵਾਜ਼ਾ ਬੰਦ ਕਰਕੇ ਬੈਠਾ ਰਹਿੰਦਾ, ਵੇਖੋ ਕਿਤੇ ਫਿਲਮਾਂ ਤਾਂ ਨਹੀਂ ਵੇਖਦਾ, ਕੁਝ ਹੋਰ ਤਾਂ ਨਹੀਂ ਕਰਦਾ।
ਬੈਠਾ ਰਹਿੰਦਾ। ਅੱਛਾ। ਹਾਂ, ਮਾਂ-ਬਾਪ ਵੀ ਟੈਨਸ਼ਨ ਲੈ ਜਾਂਦੇ।
ਉਹ ਹਾਂ, ਉਹਨਾਂ ਨੂੰ ਵੀ ਕਈ ਵਾਰ ਸ਼ੱਕ ਹੋਣ ਲੱਗ ਜਾਂਦਾ ਕਿ ਸੱਚੀ ਇਹ ਪੜ੍ਹਨ ਦਿਆ ਕਿ ਟਾਈਮ ਪਾਸ ਕਰੀ ਜਾਂਦਾ।
ਹਾਂ, ਫਿਰ ਕਈ ਵਾਰ ਐਵੇਂ ਵੀ ਹੁੰਦਾ ਕਿ ਮਾਂ-ਬਾਪ ਕਹਿੰਦੇ, ਨਹੀਂ ਨਹੀਂ ਛੱਡ ਯਾਰ, ਜੇ ਤੇਰਾ ਨਹੀਂ ਹੋ ਰਿਹਾ ਤਾਂ ਤੂੰ ਉੱਧਰ ਜ- ਕਿਉਂਕਿ ਜਦੋਂ ਅਸੀਂ ਕਿਸੇ ਰਾਹ ਤੇ ਤੁਰਦੇ ਆ ਨਾ, ਮੰਜ਼ਿਲ ਥੋੜੀ ਦੂਰ ਹੁੰਦੀ ਆ, ਉਹਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਵੀ ਆਉਂਦੀਆਂ, ਅ, ਬਹੁਤ ਸਾਰੀਆਂ ਚ- ਅ, ਅਸੀਂ ਚੀਜ਼ਾਂ ਆਪਣੇ ਉੱਤੇ ਫੇਸ ਵੀ ਕਰਦੇ ਹਾਂ।
ਅਤੇ ਹਾਂ ਹਾਂ ਹਾਂਜੀ ਹਾਂਜੀ।
ਹਾਲਾਂਕਿ ਉਸ ਟਾਈਮ ਮਾਂ-ਬਾਪ ਨੂੰ ਇਹ ਚਾਹੀਦਾ ਹੈ ਕਿ ਆਪਣੇ ਬੱਚੇ ਦਾ ਪ੍ਰੋਪਰ ਸਾਥ ਦੇਣ, ਹੈ ਨਾ, ਆਪਣੇ ਬੱਚੇ ਨੂੰ ਮੋਟੀਵੇਟ ਰੱਖਣ, ਪਰ ਅ, ਜਿਵੇਂ ਦੇ ਆਪਣੀ ਜੋ ਅ, ਆਪਣੇ ਜੋ ਪੇਰੈਂਟਸ ਨੇ, ਹੈ ਨਾ, ਉਹ ਉਸ ਤਰੀਕੇ ਨਾਲ ਅਵੇਅਰ ਨਹੀਂ ਹੈ।
ਹੂੰ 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 ਹੂੰ
ਅ, ਕੋਈ ਹੋਰ ਜਿਹੜੇ ਸ਼ਹਿਰ ਦੇ ਵਿੱਚ ਮਾਂ-ਬਾਪ ਜ਼ਿਆਦਾਤਰ ਰਹਿੰਦੇ ਨੇ, ਹਾਲਾਂਕਿ ਉਹ ਸੁਸਾਇਟੀ ਬਿਲਕੁਲ ਅਲੱਗ ਹੈ ਪਿੰਡਾਂ ਦੇ ਬੱਚਿਆਂ ਦੇ ਨਾਲੋਂ, ਉਹਨਾਂ ਦੇ ਮਾਂ-ਬਾਪ ਥੋੜੇ ਅਵੇਅਰ ਹੁੰਦੇ ਆ।
ਹੂੰ ਹੂੰ
ਸੋ ਫੈਮਿਲੀ ਦੀ ਸਪੋਰਟ ਤੁਹਾਨੂੰ ਕਿਵੇਂ ਦੀ ਰਹੀ ਹੈ ਸ਼ੁਰੂ ਤੋਂ?
ਹੂੰ। ਮੇਰੇ ਫਾਦਰ ਨੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਹੂੰ
ਉਹ ਕਦੀ ਕਿਸੇ ਦੇ ਇਨਫਲੂਐਂਸ 'ਚ ਨਹੀਂ ਆਏ। ਉਹਨਾਂ ਨੇ ਸ਼ੁਰੂ ਤੋਂ ਮੈਨੂੰ ਕਿਹਾ ਕਿ ਪੁੱਤ, ਤੇਰੇ 'ਤੇ ਸਾਨੂੰ ਯਕੀਨ ਆ, ਤੂੰ ਜੋ ਤੇਰਾ ਮਨ ਆ ਤੂੰ ਕਰ।
ਹੂੰ ਹਾਂ ਹੂੰ
ਜੇ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਡਿਸੀਜ਼ਨ ਲਿਆ ਸੀ ਕਿ ਮੈਂ ਪਲੇਸਮੈਂਟ, ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਸਾਡਾ ਲਾਸਟ ਸਮੈਸਟਰ ਸੀ, ਪਲੇਸਮੈਂਟ ਹੋਣ ਦੀਆਂ ਸੀ।
ਹੂੰ ਹਾਂ ਹੂੰ
ਐਲ ਪੀ ਯੂ ਦੇ ਵਿੱਚ ਇੱਕ ਇੱਦਾਂ ਦਾ ਪ੍ਰੋਸੈਸ ਆ ਕਿ ਜਦੋਂ ਤੁਸੀਂ ਪਲੇਸਮੈਂਟ ਦੇ ਵਿੱਚ ਬੈਠਦੇ ਨਾ, ਤੁਹਾਡੇ ਲਈ ਮੈਂਡੇਟਰੀ ਹੈ ਤੁਸੀਂ ਪਲੇਸਮੈਂਟ ਦੀਆਂ ਕਲਾਸਾਂ ਲਾਉਣੀਆਂ।
ਹੂੰ ਹੂੰ
ਇੱਕ ਸਪੈਸ਼ਲ ਕਲਾਸਿਸ ਲਗਾਈਆਂ ਜਾਂਦੀਆਂ ਸੀ ਕਿ ਜੋ ਕੰਪਨੀ ਦੀ ਰਿਕੁਆਇਰਮੈਂਟ ਸੀ ਉਸ ਹਿਸਾਬ ਨਾਲ ਬੰਦੇ, ਮਤਲਬ ਸਟੂਡੈਂਟਸ ਨੂੰ ਟ੍ਰੇਨ ਕਰਦੇ ਸੀ।
ਹੂੰ ਬੱਚੇ ਨੂੰ, ਹਾਂ, ਟ੍ਰੇਨ ਕੀਤਾ ਜਾਂਦਾ ਸੀ, ਹਾਂ।
ਉਹਦੇ ਵਿੱਚ ਫਿਰ ਜਦੋਂ ਉਹਨਾਂ ਨੂੰ ਮੈਂ ਕਿਹਾ ਕਿ ਮੈਂ ਕਲਾਸਿਸ ਲਾਉਣੀਆਂ ਨਹੀਂ ਆ, ਮੈਂ ਪਲੇਸਮੈਂਟ ਦੇ ਵਿੱਚ ਬਹਿਣਾ ਨਹੀਂ, ਉਦੋਂ ਬਹੁਤ ਮੇਰੇ ਲਈ ਇੱਕ ਔਖਾ ਸੀ ਕਿ ਘਰਦਿਆਂ ਨੂੰ ਕਨਵਿੰਸ ਕਰਨਾ ਅਤੇ ਆਪਣੇ ਟੀਚਰਸ ਨੂੰ ਕਨਵਿੰਸ ਕਰਨਾ, ਕਿਉਂਕਿ ਉਹਨਾਂ ਨੂੰ ਮੈਂ ਕਨਵਿੰਸ ਕੀਤਾ ਕਿ ਮੈਂ ਇਹ ਜੋਬ ਕਰਨੀ ਨਹੀਂ ਆ, ਮੈਂ ਸਿਵਲ ਸਰਵਿਸ ਦੇ ਵਿੱਚ ਹੀ ਆਉਣਾ ਵਾ।
ਹੂੰ ਹੂੰ ਹੂੰ
ਉਹਨਾਂ ਨੂੰ ਸਮਝਾਇਆ, ਫਿਰ ਉਹਨਾਂ ਮੇਰੇ ਘਰੇ ਕਾਲ ਕੀਤੀ ਕਿ ਤੁਹਾਡੇ ਬੱਚੇ ਨੂੰ ਅਸੀਂ ਨੌਕਰੀ ਦਿਵਾਉਂਦੇ ਹਾਂ ਕਿ ਇੱਕ ਵਧੀਆ ਪੈਕੇਜ ਦੇ, ਕਿਉਂਕਿ ਐਲ ਪੀ ਓ ਦੇ ਪੈਕੇਜ ਵਧੀਆ ਹੁੰਦੇ, ਚਾਰ ਲੱਖ ਪੰਜ ਲੱਖ ਤੋਂ ਸਟਾਰਟਿੰਗ ਪੈਕੇਜ ਤੁਹਾਡਾ ਸ਼ੁਰੂ ਹੋ ਜਾਂਦਾ ਹੈ, ਕਿ ਤੁਹਾਡਾ ਬੱਚਾ ਕਹਿੰਦਾ ਕਿ ਮੈਂ ਜੋਬ ਹੀ ਨਹੀਂ ਲੈਣੀ।
ਹੂੰ ਹੂੰ ਤੇ ਇਹ ਹੂੰ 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 ਹੂੰ
ਫਿਰ ਘਰਦਿਆਂ ਨੂੰ ਕਨਵਿੰਸ ਕੀਤਾ ਉਹਨਾਂ ਨੂੰ, ਫਿਰ ਮੈਂ ਆਪਣਾ ਪਲੇਸਮੈਂਟ ਦੇ ਵਿੱਚੋਂ ਨਾਂ ਕਟਾਇਆ ਕਿ ਮੈਂ ਪਲੇਸਮੈਂਟ ਦੀਆਂ ਕਲਾਸਿਸ ਨਹੀਂ ਲਾਉਣੀਆਂ।
ਹੂੰ
ਫਿਰ ਉਹਦੇ ਤੋਂ ਬਾਅਦ ਸਾਲ ਕੁ ਫੈਮਿਲੀ ਦਾ ਰਿਹਾ ਵਾ, ਮੰਮਾ ਵੀ ਹੋ ਗਏ, ਜੋ ਪਾਪਾ ਹੋ ਗਏ, ਇਹਨਾਂ ਨੇ ਸਪੋਰਟ ਕੀਤਾ, ਚੱਲ ਠੀਕ ਹੈ ਤੂੰ ਵੇਖ ਲੈ, ਤੂੰ ਸਿਆਣਾ ਹੈਗਾ, ਜੋ ਡਿਸੀਜ਼ਨ ਲੈਣਾ।
ਹੂੰ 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 ਹੂੰ
ਬਟ ਬਾਅਦ 'ਚ ਬਾਅਦ ਤੁਹਾਨੂੰ ਪਤਾ ਜੋ ਲੇਡੀਜ਼ ਹੁੰਦੀਆਂ ਜ਼ਿਆਦਾ ਇਨਫਲੂਐਂਸਡ ਹੋ ਜਾਂਦੀਆਂ।
ਹਾਂ।
ਫਿਰ ਮੰਮੀ ਮੈਨੂੰ ਕਹਿੰਦੇ ਹੁੰਦੇ ਕਿ ਚੱਲ ਤੂੰ ਕੋਈ ਨਾ ਮਾੜੀ ਮੋਟੀ ਜੋਬ ਲੈ ਲਾ, ਕਲਰਕ ਦੀ ਲੈ ਲਾ ਉਹ, ਕਿਉਂਕਿ ਮੈਂ ਹਮੇਸ਼ਾ ਕੋਈ ਪੇਪਰ ਹੀ ਨਹੀਂ ਭਰਿਆ।
ਹੂੰ
ਮੈਂ ਯੂ ਪੀ ਐਸ ਸੀ ਦਾ ਇੱਕ ਅਟੈਂਪਟ ਹੀ ਦਿੱਤਾ ਵਾ, ਪੀ ਸੀ ਐਸ ਦਾ ਇੱਕ ਅਟੈਂਪਟ ਦਿੱਤਾ ਹੋਇਆ ਵਾ, ਅਤੇ ਫਿਰ ਮੈਂ ਸਬ ਇੰਸਪੈਕਟਰ ਦਾ ਦਿੱਤਾ।
ਹੂੰ ਹੂੰ
ਇਸ ਤੋਂ ਇਲਾਵਾ ਮੈਂ ਕੋਈ ਪੇਪਰ ਹੀ ਨਹੀਂ ਭਰਿਆ ਨਾ ਮੈਂ ਕਲ ਕਿਉਂਕਿ ਮੈਨੂੰ ਮੇਰਾ ਮੰਨਣਾ ਇਹ ਕਿ ਮੈਂ ਉਹ ਜੋਬ ਕਰਨੀ ਨਹੀਂ ਹੈ।
ਅੱਛਾ। ਹੂੰ ਹੂੰ
ਮੈਂ ਸ਼ੁਰੂ ਤੋਂ ਸੋਚਿਆ ਕਿ ਹਾਂ ਵੀ ਜੇ ਮੈਂ ਜੋਬ ਕਰਨੀ ਇਸ ਲੈਵਲ ਤੱਕ ਕਰਨੀ ਆ, ਕਲਰਕ ਹੋ ਗਿਆ, ਕਾਂਸਟੇਬਲ ਹੋ ਗਿਆ, ਹੈੱਡ ਕਾਂਸਟੇਬਲ ਦੀ ਮੈਂ ਜੋਬ ਹੀ ਨਹੀਂ ਕਰਨੀ, ਅਤੇ ਸੋ ਮੈਂ ਕਿਉਂ ਕਿਸੇ ਦੀ ਸੀਟ ਖਰਾਬ ਕਰਾਂ।
ਹੂੰ ਅੱਛਾ। ਹਾਂ।
ਕਈ ਸਾਡੇ ਬਹੁਤ ਸਾਰੇ ਇੱਦਾਂ ਦੇ ਸਟੂਡੈਂਟ ਹੁੰਦੇ ਆ ਜਿਨ੍ਹਾਂ ਨੇ ਉਹ ਪੋਸਟ 'ਤੇ ਨਹੀਂ ਜਾਣਾ ਹੁੰਦਾ, ਬਟ ਉਹ ਆਪਣੀ ਪ੍ਰੈਕਟਿਸ ਦੇ ਚੱਕਰਾਂ 'ਚ ਉਹ ਸਾਰੇ ਪੇਪਰ ਅਟੈਂਪਟ ਕਰਦੇ ਆ।
ਹੂੰ ਹੂੰ ਹੂੰ
ਅਟੈਂਪਟ ਕਰਨ ਦੇ ਨਾਲ ਕੀ ਹੁੰਦਾ ਵਾ, ਕਲੀਅਰ ਉਹ ਕਰ ਜਾਂਦੇ ਆ ਪਰ ਉਹ ਜੁਆਇਨ ਨਹੀਂ ਕਰਦੇ।
ਹੂੰ ਹਾਂ।
ਪਰ ਉਹਦੇ ਨਾਲ ਜਿਹੜਾ ਬੰਦਾ ਜਿਹਨੂੰ ਸੱਚੀ ਉਸ ਜੋਬ ਦੀ, ਉਸ ਪੋਸਟ ਦੀ ਲੋੜ ਹੁੰਦੀ ਆ, ਉਹਨੂੰ ਨਹੀਂ ਮਿਲਦੀ।
ਹੂੰ ਹੂੰ
ਜਿੱਦਾਂ ਹੁਣ ਸਾਡੀ ਕਾਂਸਟੇਬਲ ਦੀਆਂ ਨਾ ਅੱਠ ਸੌ ਪੋਸਟਾਂ ਆਈਆਂ ਸੀ, ਜਿ ਅੱਠ ਸੌ ਕਲੀਅਰ ਹੋ ਗਿਆ, ਅੱਠ ਸੌ ਦੇ ਵਿੱਚ ਸਿਰਫ ਸਾਢੇ ਤਿੰਨ ਸੌ ਬੱਚਿਆਂ ਨੇ ਜੁਆਇਨ ਕੀਤਾ।
ਹੂੰ ਹੂੰ ਅੱਛਾ।
ਜਿਹੜੇ ਬਾਕੀ ਸੀ ਉਹਨਾਂ ਵਿੱਚ ਮੋਸਟਲੀ ਡੇਢ, ਮੇਰੇ ਖਿਆਲ ਨਾਲ ਸੌ ਡੇਢ ਸੌ ਸਬ ਇੰਸਪੈਕਟਰ ਲੱਗ ਗਏ, ਕੋਈ ਕਲਰਕ ਲੱਗ ਗਏ, ਕੋਈ ਐਕਸਾਈਜ਼ 'ਚ ਚਲ ਗਿਆ।
ਹੂੰ ਅੱਛਾ।
ਹੁਣ ਜਿਹੜੇ ਜਿਨ੍ਹਾਂ ਨੂੰ ਮਤਲਬ ਉਹਦੀ ਐਕਚੁਅਲੀ ਦੇ ਵਿੱਚ ਲੋੜ ਸੀ ਪਰ ਉਹ ਰਹਿ ਗਏ ਨਾ।
ਲੋੜ ਸੀ, ਹਾਂ। ਕੀ ਪਤਾ ਕਿਸੇ ਦੀ ਏਜ ਦਾ ਹੀ ਲਾਸਟ ਉਹ ਪੇਪਰ ਹੋਵੇ, ਹਨਾ?
ਏਜ ਦਾ ਲਾਸਟ ਹੋਵੇ ਜਾਂ ਕਿਸੇ ਲਈ ਕਿੰਨੀ ਕੁ ਜ਼ਰੂਰੀ ਹੋ ਗਈ ਉਹ ਜੋਬ ਲੈਣੀ।
ਹਾਂ, ਜ਼ਰੂਰੀ ਹੋ ਗਈ, ਹਾਂ।
ਪਰ ਹੁਣ ਆਪਣਾ ਸਿਸਟਮ ਪੰਜਾਬ ਦਾ ਇੱਦਾਂ ਵਾ ਕਿ ਕੋਈ ਵੇਟਿੰਗ ਲਿਸਟ ਨਹੀਂ ਹੈਗੀ।
ਹੂੰ
ਸੋ ਇਸ ਕਰਕੇ ਮੇਰੇ ਖਿਆਲ ਨਾਲ ਹੁਣੇ ਬੈਚ ਪਾਸ ਆਊਟ ਹੋਇਆ ਸੀ ਸਾਡਾ ਹੈੱਡ ਕਾਂਸਟੇਬਲ ਦਾ, ਉਹ ਸਾਢੇ ਤਿੰਨ ਸੌ ਦੇ ਕਰੀਬ ਬੱਚੇ ਰਹਿ ਗਏ।
ਹੂੰ ਅੱਛਾ, ਮਤਲਬ ਗਵਰਨਮੈਂਟ ਭਰਤੀਆਂ ਕੱਢ ਰਹੀ ਹੈ, ਪਰ ਕਿਤੇ ਨਾ ਕਿਤੇ ਬੱਚੇ ਇਸ ਚੀਜ਼ ਦੇ ਉੱਤੇ ਗਲਤੀ ਕਰ ਰਹੇ ਆ ਕਿ ਜੇ ਉਹਨਾਂ ਨੇ ਹਾਂ, ਵੀ ਜੇ ਉਹਨਾਂ ਨੇ ਡਿਫਰੈਂਟ ਓਪੀਨੀਅਨ, ਹਾਂ।
ਹਾਂ, ਜੋ ਮੈਂ ਮਹਿਸੂਸ ਕਰਦਾ, ਕਿਉਂਕਿ ਹਰ ਇੱਕ ਦਾ ਡਿਫਰੈਂਟ ਓਪੀਨੀਅਨ ਹੁੰਦਾ, ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਇਹ ਅਪੀਅਰ ਕਰਾਂਗੇ ਹੈ ਨਾ, ਕਿ ਆਪਣਾ ਇੱਕ ਪ੍ਰੈਕਟਿਸ ਹੋ ਜਾਂਦੀ, ਬੰਦੇ ਦਾ ਸੈਲਫ ਕੌਨਫੀਡੈਂਸ ਵੱਧਦਾ।
ਹੂੰ ਹਾਂ।
ਪਰ ਮੇਰਾ ਮੰਨਣਾ ਸੀ ਕਿ ਮੇਰੇ ਘਰ ਦੇ ਵੀ ਕਹਿੰਦੇ, ਚੱਲ ਤੂੰ ਨਹੀਂ ਲੈਣੀ, ਤੂੰ ਦੇ ਤੇ ਸਹੀ, ਇੱਕ ਵਾਰੀ ਜਾ ਕੇ ਵੇਖ ਤਾਂ ਸਹੀ ਤੂੰ ਕਿੰਨੇ ਜੇ ਪਾਣੀ 'ਚ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਜੋਬ ਹੀ ਨਹੀਂ ਜਦੋਂ ਕਰਨੀ ਤੇ ਮੈਂ ਕਿਉਂ ਕਿਸੇ ਦੀ ਸੀਟ ਖਰਾਬ ਕਰਾਂ।
ਹਾਂ ਹਾਂ, ਉਹ ਉਹ ਉੱਦਾਂ ਪੇਪਰ ਭਰਨ ਨਾਲੋਂ ਬੰਦਾ ਮੋਕ ਟੈਸਟ ਲੈ ਲੇ, ਟੈਸਟ ਸੀਰੀਜ਼ ਲੈ ਲੇ।
ਹਾਂਜੀ ਹਾਂਜੀ।
ਇੰਨੀਆਂ ਐਪਸ ਨੇ, ਇੰਨੇ ਇੰਸਟੀਚਿਊਟਸ ਨੇ, ਉਹਨਾਂ ਦੀ ਕੋਈ ਟੈਸਟ ਸੀਰੀਜ਼ ਲੈ ਲੇ ਜੇ ਪ੍ਰੈਕਟਿਸ ਹੀ ਤ- ਕਰਨੀ ਹੈ।
ਹੂੰ ਹੂੰ ਹੂੰ
ਸੋ ਮਤਲਬ ਇੱਥੇ ਤੱਕ ਤੁਸੀਂ ਪਹੁੰਚੇ ਹੈ ਨਾ, ਔਰ ਤੁਹਾਨੂੰ ਇੰਸਟਾ ਦੇ ਇੰਸਟਾਗ੍ਰਾਮ ਦੇ ਉੱਤੇ, ਮੈਂ ਵੀ ਤੁਹਾਡਾ ਇੰਸਟਾਗ੍ਰਾਮ ਦੇਖਿਆ, ਤੁਹਾਡੀ ਜ਼ਿਆਦਾਤਰ ਕੋਟਸ ਜਿਹੜੀਆਂ ਹੁੰਦੀਆਂ ਨੇ ਜਾਂ ਜਿਹੜੀਆਂ ਤੁਸੀਂ ਲਾਈਨਸ ਲਿਖਦੇ ਹੋ, ਉਹ ਮੋਟੀਵੇਸ਼ਨ ਨੂੰ ਲੈ ਕੇ ਹੁੰਦੀਆਂ ਨੇ ਜਾਂ ਸੈਲਫ ਲਵ ਨੂੰ ਲੈ ਕੇ ਹੁੰਦੀਆਂ ਨੇ, ਹੈ ਨਾ?
ਹੂੰ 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 ਹਾਂਜੀ।
ਸੋ ਖੁਦ ਨੂੰ ਖੁਦ ਹੀ ਮੋਟੀਵੇਟ ਰੱਖਦੇ ਹੋ ਜਾਂ ਬੁੱਕਸ ਵਗੈਰਾ ਪੜ੍ਹਦੇ ਹੋ ਜਾਂ ਫ੍ਰੀ ਟਾਈਮ ਦੇ ਵਿੱਚ?
ਮੈਮ, ਮੈਨੂੰ ਨਾ ਬੁੱਕਸ ਨੇ ਬਹੁਤ ਹੈਲਪ ਕੀਤਾ।
ਹੂੰ
ਮੈਨੂੰ ਮੈਂ ਜੇ ਤੁਹਾਨੂੰ ਆਪਣਾ ਬੈਕਗਰਾਊਂਡ ਦੱਸਾਂ, ਮੈਂ ਪੜ੍ਹਨ ਵਾਲਾ ਨਹੀਂ ਹੈਗਾ।
ਹੂੰ
ਜੇ ਮੈਂ ਪੜ੍ਹਨਾ ਸ਼ੁਰੂ ਕੀਤਾ, ਮੈਂ ਟੈਂਨਥ 'ਚ ਹੀ ਸ਼ੁਰੂ ਕੀਤਾ।
ਅੱਛਾ।
ਈਵਨ ਕਿ ਟੈਂਨਥ ਤੱਕ, ਮੈਂ ਤੁਹਾਨੂੰ ਦੱਸਾਂ, ਟੈਂਨਥ ਤੱਕ ਮੈਨੂੰ ਏ ਬੀ ਸੀ ਨਹੀਂ ਚੰਗੀ ਤਰ੍ਹਾਂ ਆਉਂਦੀ।
ਮੁੰਡੇ ਟੈਂਥ ਵਿੱਚ ਛੱਡ ਦਿੰਦੇ ਆ ਕੇ ਪੜ੍ਹਨਾ।
ਚਲੋ ਇੱਕ ਵੱਖਰੀ ਸਟੋਰੀ ਹੈ ਮੇਰੀ ਲਾਈਫ ਦੀ, ਬਹੁਤ ਕੁਝ ਹੋਇਆ।
ਜੇ ਤੁਸੀਂ ਸ਼ੇਅਰ ਕਰੋ ਤਾਂ।
I will. ਪਹਿਲਾਂ ਮੈਂ ਤੁਹਾਨੂੰ ਇਹਦਾ ਜਵਾਬ ਦੇ ਦਾਂ ਕਿ ਬੁੱਕਸ ਨੇ ਬਹੁਤ ਰੋ- ਜਿਹੜੀਆਂ ਬੁੱਕਸ ਆ ਨਾ, ਸੈਲਫ ਇੰਪਰੂਵਮੈਂਟ ਨਾਲ ਰਿਲੇਟਡ ਬਹੁਤ ਸਾਰੀਆਂ ਬੁੱਕਸ ਆ, ਉਹ ਤੁਹਾਨੂੰ ਬਹੁਤ ਹੈਲਪ ਕਰੂਗੀਆਂ।
ਹਾਂ ਹਾਂ। ਹੂੰ ਹੂੰ ਹੂੰ
ਜੇ ਤੁਸੀਂ ਉਹ ਬੁੱਕਸ ਪੜ੍ਹਨ ਦੇ ਸ਼- ਮਤਲਬ ਤੁਹਾਨੂੰ ਆਦਤ ਪੈ ਗਈ ਨਾ, ਤੁਹਾਨੂੰ ਕਿਸੇ ਪਰਸਨ ਦੀ ਮੋਟੀਵੇਸ਼ਨ ਦੀ ਲੋੜ ਨਹੀਂ ਹੈ, ਕਿਸੇ ਦੇ ਸਾਥ ਦੀ ਲੋੜ ਨਹੀਂ ਹੈ, ਤੁਸੀਂ ਇਕੱਲੇ ਰਹਿ ਕੇ ਆਪਣੇ ਆਪ ਨੂੰ ਖੁਦ ਮੋਟੀਵੇਟ ਕਰ ਸਕਦੇ ਆ।
ਹੂੰ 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 ਅੱਛਾ।
ਅਤੇ ਈਵਨ ਕਿ ਉਹ ਬੁੱਕਸ ਦੇ ਵਿੱਚ ਇੰਨੀਆਂ ਪਾਵਰ ਆ ਕਿ ਤੁਸੀਂ ਇੱਕ ਟਾਰਗੇਟ ਸੈੱਟ ਕਰੋ, ਉਸ ਟਾਰਗੇਟ ਨੂੰ ਅਚੀਵ ਕਰਨ ਦੀ ਤੁਹਾਨੂੰ ਬਹੁਤ ਹੈਲਪ ਕਰੂਗੀ।
ਹੂੰ ਹੂੰ
ਹੁਣ ਮੈਂ, ਤੁਸੀਂ ਮੰਨੋ ਕਿ ਮੇਰੀ ਵਨ ਆਫ ਦਾ ਇੱਕ ਹੈਬਿਟ ਆ, ਇੱਕ ਆਦਤ ਆ, ਮੈਨੂੰ ਬੁੱਕਸ ਪੜ੍ਹਨੀਆਂ ਵਧੀਆ ਲੱਗਦੀਆਂ।
ਅੱਛਾ। ਅੱਛਾ।
ਮੈਂ ਬਹੁਤ ਸਾਰੀਆਂ, ਮੇਰੇ ਖਿਆਲ ਨਾਲ ਪੰਦਰਾਂ ਵੀਹ ਬੁੱਕਸ ਰੱਖੀਆਂ ਹੋਈਆਂ।
ਲੈਂਗੁਏਜ ਇੰਗਲਿਸ਼, ਪੰਜਾਬੀ, ਹਿੰਦੀ ਜਾਂ ਕਿਸੇ ਵੀ?
ਪਹਿਲਾਂ ਮੈਂ ਇੰਗਲਿਸ਼ 'ਚ ਸ਼ੁਰੂ ਕੀਤਾ ਸੀ, ਪਰ ਬਾਅਦ ਦੇ ਵਿੱਚ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਕਿ ਪੰਜਾਬੀ ਦੇ ਵਿੱਚ ਵੀ ਇਹ ਜਿਹੜੀਆਂ ਬੁੱਕਸ ਆ ਆਥਰ ਦੀਆਂ ਵਾ, ਉਹ ਮਿਲ ਜਾਂਦੀਆਂ।
ਅੱਛਾ।
ਫਿਰ ਮੈਂ ਪੰਜਾਬੀ ਦੇ ਵਿੱਚ, ਕਿਉਂਕਿ ਪੰਜਾਬੀ ਆਪਾਂ ਆਪਣੀ ਲੈਂਗੁਏਜ ਦੇ ਵਿੱਚ ਪੜ੍ਹਾਂਗੇ ਨਾ, ਤੁਹਾਨੂੰ ਬੈਟਰ ਅੰਡਰਸਟੈਂਡਿੰਗ ਹੋਊਗੀ as compare to English.
ਹਾਂ, ਉਹ ਟਰਾਂਸਲੇਟਡ। ਹੂੰ ਹਾਂ।
Even English ਆਉਂਦੀ ਵੀ ਹੋਵੇ, ਪਰ ਜੇ ਆਪਣੀ ਲੈਂਗੁਏਜ ਦੇ ਵਿੱਚ ਚੀਜ਼ਾਂ ਸਮਝਾਂਗੇ, ਉਹ ਬੈਟਰ ਬੰਦਾ ਅੰਡਰਸਟੈਂਡ ਕਰਦਾ।
ਹੂੰ ਲੈਂਗੁਏਜ, ਹਾਂ। ਅ, ਮਤਲਬ ਕੁਝ ਬੁੱਕਸ ਇੱਦਾਂ ਦੀਆਂ ਜਿਹੜੀਆਂ ਤੁਹਾਨੂੰ ਇੱਦਾਂ ਲੱਗਦਾ ਕਿ ਮੈਂ ਮਤਲਬ ਪੜ੍ਹਿਆ ਸੀ ਔਰ ਮੇਰੇ ਲਈ ਉਹ ਬੈਨੀਫੀਸ਼ੀਅਲ ਸਾਬਿਤ ਹੋਈਆਂ?
ਫਾਈਨੈਂਸ਼ਲੀ, ਮੈਂ ਫਾਈਨੈਂਸ਼ਲੀ ਵੀ ਬੁੱਕਸ ਬਹੁਤ ਪੜ੍ਹੀਆਂ, ਕਿਉਂਕਿ ਅੱਜ ਕੱਲ੍ਹ ਤਾਂ ਹਰ ਇੱਕ ਨੂੰ ਫਾਈਨੈਂਸ਼ਲੀ ਨੌਲੇਜ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਫਾਈਨੈਂਸ਼ਲੀ ਇਲਿਟਰੇਟ ਆ।
ਹਾਂ, ਬਹੁਤ ਜ਼ਰੂਰੀ, ਹਾਂ। ਹੂੰ
ਮੋਸਟਲੀ ਨਾਈਨਟੀ ਟੂ ਨਾਈਨਟੀ five percent ਜੇ ਆਪਾਂ ਦੇਖੀਏ ਆਪਣੇ ਲਾਗੇ ਬੰਨੇ ਸੁਸਾਇਟੀ ਦੇ ਵਿੱਚ, ਸਾਰੇ ਫਾਈਨੈਂਸ਼ੀਅਲੀ ਇਲਿਟਰੇਟ ਆ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਣੀ ਜਿਹੜੀ ਪੈਸੇ ਕਮਾਉਂਦੇ ਆ, ਉਹਨਾਂ ਨੂੰ ਕਿੱਦਾਂ ਮੈਨੇਜ ਕਰਨਾ, ਕਿੱਦਾਂ ਇਨਵੈਸਟ ਕਰਨਾ ਅਤੇ ਕਿੱਦਾਂ ਖਰਚਣਾ।
ਇਨਵੈਸਟ ਕਿਵੇਂ ਕਰਨਾ, ਹਾਂ ਹਾਂ।
ਤਨਖਾਹ ਤੁਹਾਨੂੰ ਪਤਾ ਵਾ ਕਿ ਉਨੀ ਕੁ ਹੁੰਦੀ ਆ, ਉਹ ਬੰਦਾ ਉਹਦੇ ਨਾਲੋਂ ਵੱਧ ਖਰਚੇ ਕਰ ਲੈਂਦਾ, ਫਿਰ ਉਹ that trap ਜਿਹੜਾ ਹੁੰਦਾ ਉਹਦੇ 'ਚ ਫਸ ਜਾਂਦਾ।
ਹੂੰ ਹਾਂ ਹਾਂ।
ਸੋ ਜਿੱਦਾਂ ਸਾਈਕੋਲੋਜੀ ਆਫ ਮਨੀ ਹੋ ਗਈ, ਉਹਦੇ ਵਿੱਚ ਤੁਹਾਨੂੰ ਕਿਤਾਬ ਦੇ ਵਿੱਚ ਪੈਸੇ ਦੀ ਵੈਲਿਊ ਦੱਸੂਗੇ ਕਿ ਪੈਸੇ ਨੂੰ ਵਰਤਣਾ ਕਿੱਦਾਂ, ਕਿ ਪੈਸਾ ਕੰਮ ਕਿੱਦਾਂ ਕਰਦਾ, ਜੋ ਮਨੀ ਆ ਉਹ ਵਰਕ ਕਿੱਦਾਂ ਕਰਦੀ ਆ।
ਹੂੰ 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 ਅੱਛਾ।
ਇੱਕ ਜੋ ਬੈਸਟ ਬੁੱਕ ਹੀ ਮਨੀ ਨਾਲ ਰਿਲੇਟਡ, ਉਹੀ ਦਾ ਰਿਚੈਸਟ ਮੈਨ ਇਨ ਬੇਬੀਲੋਨ, ਸੌ ਕੁ ਪੇਜ ਦੀ ਬੁੱਕ ਆ।
ਅੱਛਾ।
ਉਹ ਹੁਣ ਤੱਕ ਦੀ ਮੈਨੂੰ ਸਭ ਤੋਂ ਬੈਸਟ ਬੁੱਕ ਲੱਗੀ ਆ ਮਨੀ ਨਾਲ ਰਿਲੇਟਡ।
ਹੂੰ। ਅੱਛਾ।
ਇਸ ਤੋਂ ਇਲਾਵਾ ਇੱਕ Think and Grow Rich book ਆ, ਉਹ ਵੀ ਬਹੁਤ ਵਧੀਆ।
ਹੂੰ।
ਰਿਚ ਡੈਡ ਪੂਅਰ ਡੈਡ ਹੋ ਗਏ।
ਰਿਚ ਡੈਡ ਪੂਅਰ ਡੈਡ, ਉਹ ਤਾਂ ਮੈਂ ਵੀ ਪੜ੍ਹੀ ਹੋਈ ਹਾਂ।
ਹਾਂ, ਉਹਦੇ ਵਿੱਚ ਇੱਕ ਬੰਦੇ ਦਾ ਜਿਹੜਾ ਪੁਆਇੰਟ ਆਫ View ਉਹ ਚੇਂਜ ਹੋ ਜਾਂਦਾ।
ਹੂੰ।
ਜਿੱਦਾਂ ਤੁਸੀਂ ਪੜ੍ਹੀ ਆ, ਤੁਹਾਨੂੰ ਵੀ ਪਤਾ ਕਿ ਇੱਕ ਨਾ ਬੰਦੇ ਦੇ ਸੋਚਣ ਦਾ ਤਰੀਕਾ ਚੇਂਜ ਹੋ ਜਾਂਦਾ ਕਿ ਯਾਰ ਮੈਂ ਹੁਣ ਤੱਕ ਦੀ ਗਲਤੀ ਸੋਚਦਾ ਰਿਹਾ, ਸਾਨੂੰ ਇਹ ਦੱਸੀ ਨਹੀਂ ਚੀਜ਼ਾਂ ਹੈਗੀਆਂ।
ਹੂੰ। ਹਾਂ। ਹਾਂ, ਮੈਂ ਲਾਸਟ ਹੁਣ ਪੜ੍ਹੀ ਹੈ ਅਟੋਮਿਕ ਹੈਬਿਟਸ। ਮਤਲਬ ਅਸੀਂ ਜਦੋਂ ਕਈ ਵਾਰੀ ਕੁਝ ਬੁੱਕਸ ਪੜ੍ਹਦੇ ਹਾਂ, ਅਸੀਂ ਇੱਕ ਦੂਜੇ ਨੂੰ, ਮਤਲਬ ਸਾਰੇ ਕਲੀਗਸ ਇੱਕ ਦੂਜੇ ਨੂੰ ਦੱਸਦੇ ਹਾਂ, ਕਿਉਂਕਿ ਆਬਵੀਅਸ ਜਿਵੇਂ ਦੀ ਫੀਲਡ ਵਿੱਚ ਅਸੀਂ ਹੈਗੇ ਹਾਂ, ਸਾਡੇ ਲਈ ਬੁੱਕਸ ਸਿਰਫ ਇਹ ਨਹੀਂ ਕਿ